ਤੁਸੀਂ ਸ਼ਿਕਾਰ ਤੋਂ ਬਚਣਾ ਕਿੱਦਾਂ? ਤਿੰਨ ਚਾਰ ਚੀਜ਼ਾਂ ਦੱਸੂਗਾ, ਫੋਲੋ ਕਰ ਲਓ। ਮੈਂ ਕਹਿੰਦਾ ਜ਼ਿੰਦਗੀ 'ਚ ਜੇ ਤੁਹਾਡੇ ਨਾਲ ਠੱਗੀ ਵੱਜ ਗਈ ਤਾਂ ਮੇਰਾ ਨਾਮ ਵਟਾ ਦਿਓ। ਮੈਂ ਤੁਹਾਨੂੰ ਦਾਅਵੇ ਨਾਲ ਅੱਜ ਕਹਿ ਕੇ ਜਾਂਦਾ। ਸਭ ਤੋਂ ਪਹਿਲਾਂ ਇਹ ਚੈੱਕ ਕਰੋ ਕਿ ਡੀਸੀ ਆਫਿਸ ਨਾਲ ਉਸ ਲਾਇਸੈਂਸ ਵਾਲੇ ਦੀ ਰਜਿਸਟ੍ਰੇਸ਼ਨ ਹੈਗੀ ਆ। ਔਨਲਾਈਨ ਹਰ ਡੀਸੀ ਆਫਿਸ ਦੀ ਸਾਈਟ 'ਤੇ ਤੁਹਾਨੂੰ ਮਿਲ ਜੂਗਾ। ਦੂਸਰੇ ਨੰਬਰ 'ਤੇ ਇਹ ਚੈੱਕ ਕਰੋ ਕਿ ਕਿਸੇ ਉਹਨਾਂ ਦਾ ਲਾਇਸੈਂਸ ਜਿਹੜਾ ਤਾਜ਼ਾ ਤਾਜ਼ਾ ਜਾਂ ਪੁਰਾਣਾ ਕੋਈ ਸਸਪੈਂਡ ਤਾਂ ਨਹੀਂ ਹੋਇਆ। ਤੀਸਰੇ ਨੰਬਰ 'ਤੇ ਤੁਸੀਂ ਇਹ ਚੈੱਕ ਕਰ ਸਕਦੇ ਹੋ, ਲੋਕਲ ਬੰਦੇ ਨੂੰ ਜ਼ਰੂਰ ਅਪਰੋਚ ਕਰੋ। ਤੁਹਾਡੇ ਪਿੰਡ 'ਚੋਂ ਵੀ ਕੋਈ ਨਾ ਕੋਈ ਮੋਹਤਬਰ ਬੰਦਾ ਇੱਥੇ ਹੋਣਾ, ਦੋ ਤਿੰਨ ਹੋਣਗੇ, ਹਰ ਸ਼ਹਿਰ ਦੇ ਦੋ ਚਾਰ ਮੋਹਤਬਰ ਬੰਦੇ, ਐਂਡ ਹਰ ਬੰਦੇ ਦੇ ਲਿੰਕ ਕਿਤੇ ਨਾ ਕਿਤੇ ਹੁੰਦੇ ਆ, ਐਂਡ ਮੋਸਟਲੀ ਲੋਕਾਂ ਨੂੰ ਪਤਾ ਹੁੰਦਾ ਸ਼ਹਿਰ 'ਚ ਕਿਹੜੇ ਠੱਗ ਏਜੰਟ ਬੈਠੇ ਆ। ਚੌਥੇ ਨੰਬਰ 'ਤੇ ਤੁਸੀਂ ਉਸ ਮਾਰਕੀਟ 'ਚ ਜਾ ਕੇ ਪਤਾ ਕਰੋ ਕਿ ਬਈ ਆਹ ਫਲਾਨਾ ਆਫਿਸ ਆ। ਸ਼ਾਇਦ ਤੁਹਾਡਾ ਅੱਧਾ ਪੌਣਾ ਘੰਟਾ, ਘੰਟਾ, ਡੇਢ ਘੰਟਾ ਲੱਗ ਜ਼ਰੂਰ ਜਾਊਗਾ, ਬਟ ਸ਼ਾਇਦ ਤੁਹਾਡੇ ਨਾਲ 5, 7, 10 ਲੱਖ ਦੀ ਠੱਗੀ ਹੋਣ ਤੋਂ ਤੁਸੀਂ ਬਚ ਸਕਦੇ ਹੋ। ਮੈਂ 70 ਸੈਕਟਰ।